ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਆਪਾਂ ਨੂੰ ਹਰ ਕਿਸੇ ਦਾ ਸਾਥ ਦੇਣਾ ਚਾਹੀਦਾ ਹੈ। ਜੀ ਹਾਂ, ਸੁੱਖ 'ਚ ਤੇ ਦੁੱਖ 'ਚ। ਅਗਰ ਦੁੱਖ ਹੋਵੇ ਚਾਹੇ ਸੁੱਖ ਹੋਵੇ, ਗੱਲ ਇਹ ਆ ਕਿ ਇਹ ਜੋ ਚੀਜ਼ਾਂ ਦੁਨੀਆਂਦਾਰੀ ਦੀਆਂ ਨੇ, ਦੁਨੀਆਂਦਾਰੀ ਦੇ ਸੁੱਖ ਨੇ, ਦੁਨੀਆਂਦਾਰੀ ਦੇ ਦੁੱਖ ਨੇ, ਤਾਂ ਕੌਣ ਇਸ ਚੀਜ਼ ਨੂੰ ਡਿਸਾਈਡ ਕਰੇਗਾ ਕਿ ਸਹੀ ਕੀ ਹੈ, ਗਲਤ ਕੀ ਹੈ, ਸਟੈਂਡ ਕਿੱਥੇ ਲੈਣਾ ਹੈ, ਕਿੱਥੇ ਖੜ੍ਹਨਾ, ਕਿਹਦੇ ਨਾਲ ਕਦੋਂ ਸਾਥ ਦੇਣਾ। ਕਹਿੰਦੇ ਜਦੋਂ ਨਾ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਕੋਈ ਖੜ੍ਹਦਾ ਹੈ, ਭਾਵੇਂ ਕੋਈ ਤੁਹਾਨੂੰ ਗੱਲਾਂ ਬਾਤਾਂ ਰਾਹੀਂ ਸਲਾਹ ਦਿੰਦਾ ਹੈ ਨਾ, ਉਹਦੇ ਵਰਗਾ ਇਨਸਾਨ ਔਖਾ ਹੈ। ਇਹ ਠੀਕ ਹੈ, ਮੰਨਣ ਵਾਲੀ ਗੱਲ ਆ। ਯਾਦ ਰੱਖਣਾ ਚਾਹੀਦਾ ਹੈ, ਸਾਡੇ ਲਈ ਕੰਮ ਆਏ ਆਪਣਿਆਂ ਦਾ, ਹੈ ਨਾ, ਉਹ ਆਪਣੇ ਜੋ ਕੁਦਰਤ ਨੇ ਸਾਨੂੰ ਦਿੱਤੇ ਨੇ, ਹੈ ਨਾ, ਉਹ ਨਹੀਂ ਜੋ ਅਸੀਂ ਆਪਣੇ ਮਤਲਬ ਲਈ ਬਣਾਏ ਨੇ। ਦੋਸਤ ਅਸੀਂ ਟਾਈਮ ਪਾਸ ਕਰਨ ਲਈ ਬਣਾਉਂਦੇ ਹਾਂ, ਮਤਲਬ ਲਈ ਬਣਾਉਂਦੇ ਹਾਂ। ਇਹ ਸੱਚਾਈ ਹੈ ਜੀ। ਕਹਿੰਦੇ ਇਕੱਲਾ ਇਨਸਾਨ ਦੁਨੀਆ 'ਚ ਰਹਿ ਨਹੀਂ ਸਕਦਾ। ਕੀ ਗੱਲ, ਕਿਉਂ ਨਹੀਂ ਰਹਿ ਸਕਦਾ? ਜਦੋਂ ਇਕੱਲਾ ਇਨਸਾਨ ਆਪਣੇ ਲਈ, ਆਪਣੇ ਨਾਲ, ਆਪਣੇ ਆਪ ਨੂੰ ਖੁਸ਼ ਰੱਖਣ ਲੱਗ ਗਿਆ, ਤਾਂ ਉਹ ਇਕੱਲਾ ਹੀ 100 ਤੇ ਲੱਖ ਦੇ ਬਰਾਬਰ ਹੈ। ਇਹ ਠੀਕ ਆ, ਦੁਨੀਆਂਦਾਰੀ ਦੇ ਵਿੱਚ ਇਕੱਲਾ ਰੁੱਖ ਵੀ ਸੁੱਕ ਜਾਂਦਾ, ਮੈਂ ਮੰਨਦੀ ਹਾਂ ਇਸ ਚੀਜ਼ ਨੂੰ, ਆਪਾਂ ਮੰਨਦੇ ਹਾਂ। ਪਰ ਇਕੱਲਾਪਨ ਤੇ ਕਈ ਵਾਰੀ ਤੁਸੀਂ ਲੱਖਾਂ 'ਚ ਬੈਠੇ ਵੀ ਇਕੱਲੇ ਹੋ, ਕਈ ਵਾਰੀ ਤੁਸੀਂ 10 ਜਾਣੇ ਬੈਠੇ ਆ, ਉਹਦੇ ਵਿੱਚ ਤੁਹਾਡਾ ਮਨ ਨਹੀਂ ਲੱਗ ਰਿਹਾ, ਤੁਸੀਂ ਇਕੱਲੇ ਹੋ, ਮਨ 'ਚ ਇੱਕ ਉਦਾਸੀ ਹੈ, ਇੱਕ ਚੀਸ ਹੈ, ਇੱਕ ਦੁੱਖ ਹੈ, ਤੇ ਤੁਸੀਂ ਉੱਥੇ ਬੈਠੇ ਹੋਏ ਉਸ ਮਹਿਫਲ ਨੂੰ, ਉਸ ਖੁਸ਼ੀਆਂ ਨੂੰ, ਆਪਣਿਆਂ ਨੂੰ ਮਾਣ ਨਹੀਂ ਰਹੇ, ਤਾਂ ਉਹ ਕੀ ਹੈ? ਉਹ ਕਾਹਦੇ ਆਪਣੇ? ਗੱਲ ਤਾਂ ਪਹਿਲਾਂ ਆਪਣੇ ਆਪ ਨਾਲ ਮਿਲਣ ਦੀ ਹੈ। ਤੇ ਜਦੋਂ ਤੁਸੀਂ ਆਪਣੇ ਆਪ ਨਾਲ ਮਿਲ ਪਏ ਨਾ, ਆਪਣੀਆਂ ਜੜ੍ਹਾਂ 'ਚ ਚਲੇ ਗਏ ਨਾ, ਤਾਂ ਸਮਝੋ ਤੁਸੀਂ ਮਜ਼ਬੂਤ ਹੋ ਗਏ, ਕਿਉਂਕਿ ਹਰ ਕਿਸੇ ਨੂੰ ਪਤਾ ਮੇਰੀ ਜੜ੍ਹ ਕਿੰਨੀ ਡੂੰਘੀ ਆ। ਆਪਣੀ ਡੂੰਘਾਈ ਜਾਣਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਦੂਜਿਆਂ ਦੀ ਡੂੰਘਾਈ ਤੇ ਦੂਜਿਆਂ ਦੀਆਂ ਗੱਲਾਂ ਸੁਣਨ ਤੋਂ ਕੁਝ ਨਹੀਂ ਬਣਨਾ। ਗੱਲ ਸ਼ਬਦ ਦੀ ਕਰ ਰਹੇ ਹਾਂ ਆਪਾਂ ਅੱਜ, ਗੱਲ ਆਪਣੇ ਆਪ ਦੀ ਕਰ ਰਹੇ ਹਾਂ। ਸ਼ਬਦਾਂ ਦੇ ਜਾਲ ਵਿੱਚ ਹਰ ਕੋਈ ਤੁਹਾਨੂੰ ਫਸਾ ਸਕਦਾ ਹੈ। ਗੱਲ ਇਹ ਆ ਕਿ ਉਹ ਸ਼ਬਦ, ਉਹ ਗੱਲਾਂ, ਉਹ ਬਾਤਾਂ ਨਾਲ ਜ਼ਿੰਦਗੀ ਚੱਲਦੀ ਕੋਈ ਨਹੀਂ। ਕੁਝ ਗੱਲਾਂ ਸਿਰਫ ਸੁਣਨ ਨੂੰ ਚੰਗੀਆਂ ਲੱਗਦੀਆਂ ਨੇ, ਕੁਝ ਚੀਜ਼ਾਂ ਸਿਰਫ ਦੇਖਣ ਨੂੰ ਵਧੀਆ ਲੱਗਦੀਆਂ। ਜਿੱਦਾਂ ਕੁਝ ਗੱਲਾਂ ਸੁਣਨ ਨੂੰ ਬਹੁਤ ਵਧੀਆ ਲੱਗਦੀਆਂ ਨੇ, ਕਥਾਵਾਂ ਸੁਣੀਆਂ, ਅੱਛਾ ਜੀ ਆਹ ਹੋ ਗਿਆ ਸੀ, ਅੱਛਾ ਜੀ ਆਹ ਹੋ ਗਿਆ, ਕੀ ਕਰੀਏ ਜੇ ਹੋ ਗਿਆ ਸੀ, ਕੋਈ ਫਾਇਦਾ ਹੈ ਹੁਣ ਉਸ ਚੀਜ਼ ਦਾ? ਦੱਸੋ। ਫਾਇਦਾ ਸਿਰਫ ਇੰਨਾ ਹੈ ਕਿ ਉਸ ਚੀਜ਼ ਤੋਂ ਅਸੀਂ ਸਿੱਖਿਆ ਕੀ। ਜੇ ਸਿਰਫ ਸੁਣ ਕੇ ਵਾਹ ਵਾਹ ਕਰਕੇ ਆ ਕੇ ਫਿਰ ਮੱਥੇ 'ਤੇ ਸਿਰ ਰੱਖ ਕੇ ਸੌਂ ਜਾਣਾ ਏ ਤੇ ਫਿਰ ਉਹੀ ਗੱਲਾਂ ਤੇ ਫਿਰ ਉਹੀ ਬਾਤਾਂ ਕਰਨੀਆਂ, ਤਾਂ ਸੁਣੇ ਦਾ ਕੀ ਫਾਇਦਾ ਜਿੰਨੀ ਦੇਰ ਅਪਣਾਇਆ ਹੀ ਨਾ? ਪੜ੍ਹੇ ਦਾ ਕੀ ਫਾਇਦਾ ਜੇ ਉਹ ਕੰਮ ਆਇਆ ਹੀ ਨਾ?
ਕੁਛ ਕੀਤੇ ਦਾ ਕੀ ਫਾਇਦਾ ਜਿਸ ਚੋਂ ਕੁਝ ਕੱਢਿਆ ਹੀ ਨਾ। ਪਾਣੀ 'ਚ ਮਧਾਣੀ ਪਾਉਣ ਦੀ ਤੇ ਜ਼ਿੰਦਗੀ 'ਚ ਵਕਤ ਹਰ ਕਿਸੇ ਕੋਲ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਵਕਤ ਬਹੁਤ ਹੀ ਥੋੜ੍ਹਾ, ਬਹੁਤ ਛੋਟੀ ਜ਼ਿੰਦਗੀ ਹੈ, ਦੇਖਣ ਨੂੰ ਬੜੀ ਲੰਬੀ ਲੱਗਦੀ। ਅਸੀਂ ਆਪਣੇ ਬੱਚਿਆਂ ਨੂੰ ਹਮੇਸ਼ਾ ਕਹਿੰਦੇ ਹਾਂ ਇਹ ਤਾਂ ਕੁਝ ਵੀ ਨਹੀਂ। ਇੱਕ ਗੱਲ ਤੁਸੀਂ ਆਮ ਆਪਣੇ ਘਰ 'ਚ ਸੁਣੀ ਹੋਣੀ, ਇਹ ਤਾਂ ਕੁਝ ਵੀ ਨਹੀਂ, ਅੱਗੇ ਹਜੇ ਦੇਖੀ ਕਿੰਨੀਆਂ ਕਿੰਨੀਆਂ ਮੁਸੀਬਤਾਂ ਇਨਸਾਨ ਨੂੰ ਸਹਿਣੀਆਂ ਪੈਂਦੀਆਂ। ਜਦੋਂ ਕੋਈ ਕਿਸੇ ਨੂੰ ਮੁਸੀਬਤ ਪੈਂਦੀ ਹੈ ਨਾ, ਕੋਈ ਪਰੇਸ਼ਾਨੀ ਹੋਵੇ ਨਾ, ਅਗਲਾ ਕਹੇ ਆਹ ਪਰੇਸ਼ਾਨੀ ਹੈ ਜੀ, ਬਸ ਪੁੱਛੋ ਨਾ, ਹਾਏ ਮਾਸੀ, ਭੂਆ, ਮਾਮੀ, ਚਾਚੀ, ਤਾਈ, ਜਿਹਦੇ ਨਾਲ ਵੀ ਤੁਸੀਂ ਬੱਚਾ ਗੱਲ ਕਰੇ ਨਾ, 18-19 ਸਾਲ ਦਾ ਬੱਚਾ ਹੈ, ਕੋਈ 20 ਸਾਲ ਦਾ, ਜਾਂ ਕਿਸੇ ਦੀ ਮੈਰਿਜ ਹੋ ਗਈ, ਉਹਨੂੰ ਬੱਚੀ ਨੂੰ ਪ੍ਰੋਬਲਮ ਆਈ ਆ ਜਾਂ ਬੱਚੇ ਨੂੰ ਪ੍ਰੋਬਲਮ ਆਈ ਆ, ਤਾਂ ਆਪਣੇ ਪਰਿਵਾਰ ਨਾਲ ਕੋਈ ਗੱਲ ਕਰਦਾ ਨਾ ਜਦੋਂ, ਅਤੇ ਵੀ ਮੇਰੇ ਨਾਲ ਇੱਦਾਂ, ਇਹ ਤਾਂ ਕੁਝ ਵੀ ਨਹੀਂ, ਵੇਖੀ ਤਾਂ ਸਹੀ ਹਜੇ ਕੀ ਕੀ ਸਿਆਪੇ ਪੈਂਦੇ ਆ ਮੈਰਿਜ ਲਾਈਫ 'ਚ। ਪਹਿਲਾਂ ਹੀ ਬੰਬ ਸਿੱਟਤਾ ਉਹਦੇ 'ਤੇ, ਮਤਲਬ ਉਹਨੇ ਆਪਣੇ ਦਿਮਾਗ 'ਚ ਇਹ ਬਣਾ ਲਿਆ ਕਿ ਇਹ ਤਾਂ ਮੈਂ ਇੱਕ ਅੰਗਾਰ 'ਤੇ ਪੈਰ ਰੱਖ ਛੱਡਿਆ। ਕਹਿਣ ਦਾ ਮਤਲਬ ਕਿ ਸ਼ਬਦ ਜੋ ਨੇ ਇਹ ਸਾਨੂੰ ਢਾਉਂਦੇ ਵੀ ਨੇ, ਸਾਨੂੰ ਉਠਾਉਂਦੇ ਵੀ ਨੇ, ਆਪਾਂ ਮੰਨਦੇ ਹਾਂ, ਪਰ ਗੱਲ ਮੰਨਣ 'ਤੇ ਆ, ਉਹ ਸ਼ਬਦਾਂ ਨੂੰ ਅਪਣਾਉਣ 'ਤੇ ਆ। ਕੁਝ ਚੀਜ਼ਾਂ ਅਸੀਂ ਸਿਰਫ ਪੜ੍ਹਦੇ ਹਾਂ, ਕੁਝ ਚੀਜ਼ਾਂ ਅਸੀਂ ਸਿਰਫ ਸੁਣਦੇ ਹਾਂ। ਮੈਂ ਵਾਰ-ਵਾਰ ਦੋ ਗੱਲ ਦੂਜੀ ਵਾਰ ਦੁਹਰਾਈ ਆ, ਅਸੀਂ ਬਹੁਤ ਚੀਜ਼ਾਂ ਰੋਜ਼ ਪੜ੍ਹਦੇ ਹਾਂ, ਪਰ ਅਪਣਾਉਂਦੇ ਉਹਨਾਂ 'ਚੋਂ ਇੱਕ ਵੀ ਨਹੀਂ। ਅਸੀਂ ਬਹੁਤ ਕੁਛ ਰੋਜ਼ ਸੁਣਦੇ ਹਾਂ, ਇੱਧਰੋਂ ਸੁਣ ਕੇ ਇੱਧਰੋਂ ਕੱਢ ਦਿੰਦੇ ਹਾਂ, ਨਾ ਉਹ ਇੱਥੇ ਜਾਂਦਾ ਅਤੇ ਨਾ ਉਹ ਇੱਥੇ ਜਾਂਦਾ ਅਤੇ ਨਾ ਸਾਡਾ ਸਰੀਰ ਉਸ ਮੁਤਾਬਕ ਆਪਣੇ ਆਪ ਨੂੰ ਢਾਲਦਾ ਹੈ। ਸਭ ਨੂੰ ਪਤਾ ਹੈ ਦੁਨੀਆ 'ਚ ਕੁਝ ਨਹੀਂ ਹੈ, ਪਰ ਇਹ ਸੋਚ ਕੇ ਕਿ ਦੁਨੀਆ 'ਚ ਕੁਝ ਨਹੀਂ ਹੈ, ਟਾਈਮ 'ਤੇ ਨਹੀਂ ਕੱਢਿਆ ਜਾ ਸਕਦਾ, ਪਰ ਆਪਣੇ ਆਪ ਨੂੰ ਖੁਸ਼ 'ਤੇ ਰੱਖਿਆ ਜਾ ਸਕਦਾ ਨਾ, ਕਿ ਜਿੰਨਾ ਤੱਥਾਂ ਲਈ, ਜਿੰਨਾ ਚੀਜ਼ਾਂ ਲਈ, ਜਿੰਨਾ ਵਸਤੂਆਂ ਲਈ ਅਸੀਂ ਲੜ ਰਹੇ ਹਾਂ, ਭਿੜ ਰਹੇ ਹਾਂ, ਬੇਕਾਰ ਵਿੱਚ ਆਪਣਾ ਵਕਤ ਬਰਬਾਦ ਕਰ ਰਹੇ ਹਾਂ, ਉਹ ਲਈ ਸਾਡੀ ਜ਼ਿੰਦਗੀ 'ਚ ਕਿੰਨੀਆਂ ਕੁ ਜ਼ਰੂਰੀ ਨੇ ਅਤੇ ਕਦੋਂ ਤੱਕ ਜ਼ਰੂਰੀ ਨੇ। ਇਹ ਸੋਚ ਕੇ ਹੀ ਹਰ ਚੀਜ਼ ਕਰੋਗੇ ਨਾ, ਤਾਂ ਸੱਚ ਜਾਣੋ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੋਵੋਗੇ, ਖੁਸ਼ ਹੋ ਜਾਓਗੇ। ਠੀਕ ਹੈ ਨਾ? ਬੜੇ ਸਮਝਦਾਰ ਹੋ ਤੁਸੀਂ। ਆਪਾਂ ਗੱਲ ਕਰਦੇ ਹਾਂ 19 ਨਵੰਬਰ 2024 ਦਿਨ ਮੰਗਲਵਾਰ ਦੀ। ਕ੍ਰਿਸ਼ਨ ਪਕਸ਼ ਦੀ ਅੱਜ ਚਤੁਰਥੀ ਤਿਥੀ ਹੈ, ਚੌਥ ਦੀ ਤਿਥੀ ਹੈ ਜੀ। ਚਤੁਰਥੀ ਤਿਥੀ ਦਾ ਵਰਤ ਰਹੇਗਾ, ਜਿਸ ਨੂੰ ਗਣੇਸ਼ ਚਤੁਰਥੀ ਦਾ ਵਰਤ ਕਿਹਾ ਜਾਂਦਾ ਹੈ। ਠੀਕ ਆ। ਅਤੇ ਨਾਲ ਅੱਜ ਮੰਗਲਵਾਰ ਵਾਲੇ ਦਿਨ ਜੋ ਮਿਥੁਨ ਰਾਸ਼ੀ ਵਿੱਚ ਹੀ ਚੰਦਰਮਾ ਰਹਿਣ ਵਾਲੇ ਆ ਪੂਰਾ ਦਿਨ, ਕੱਲ੍ਹ ਤਕਰੀਬਨ 8:47 ਤੱਕ, ਕੱਲ੍ਹ ਦਿਨੇ 8:47 ਤੱਕ। ਅੱਛਾ, ਤੇ ਨਾਲ ਜੋ ਨਕਸ਼ਤਰ ਦੀ ਗੱਲ ਕਰੀਏ ਤਾਂ ਆਂਧਰਾ ਨਕਸ਼ਤਰ ਸ਼ਾਮ ਨੂੰ 2:56 ਤੱਕ ਚੱਲੇਗਾ ਤੇ ਉਸ ਤੋਂ ਬਾਅਦ ਪੁਨਰਵਸੂ ਨਕਸ਼ਤਰ ਚੱਲ ਪਵੇਗਾ। ਵਾਲਵਿਆ ਯੋਗ ਵਿੱਚ ਵਾਲਵਿਆ ਯੋਗ ਰਹੇਗਾ ਅੱਜ, ਤੇ ਚੰਦਰਮਾ ਮਿਥੁਨ ਰਾਸ਼ੀ ਵਿੱਚ, ਸ਼ੁੱਕਰ ਦੀ ਅੱਜ ਵੀ ਦ੍ਰਿਸ਼ਟੀ ਪਵੇਗੀ। ਕੀ ਪ੍ਰਭਾਵ ਪਵੇਗਾ ਇਹ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਨਕਸ਼ਤਰ ਰਾਹੂ ਦਾ ਮਿੱਤਰ ਨਾ ਹੋਣ ਕਰਕੇ ਕੁਝ ਪਰੇਸ਼ਾਨੀਆਂ ਦੇਖੋ, ਮੈਂ ਕਈ ਦਿਨਾਂ ਤੋਂ ਤੁਹਾਨੂੰ ਦੱਸਦੀ ਪਈ ਹਾਂ ਕਿ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਨੂੰ ਪਰੇਸ਼ਾਨੀ ਚੱਲਦੀ ਪਈ ਹੈ। ਸਮਝੋ ਤੁਹਾਡੇ ਲਗਨ ਤੋਂ ਸੂਰਜ ਬੁੱਧ 8ਵੇਂ ਸਥਾਨ ਵਿੱਚ ਚੱਲ ਰਿਹਾ, ਕਿਸੇ ਨੂੰ ਕੋਰਟ ਕੇਸ, ਕਿਸੇ ਨੂੰ ਕੋਈ ਹੋਰ ਪਰੇਸ਼ਾਨੀ, ਕਿਸੇ ਨੂੰ ਕੋਈ ਹੋਰ ਪਰੇਸ਼ਾਨੀ, ਇੱਦਾਂ ਦੀਆਂ 3-4 ਪਰੇਸ਼ਾਨੀਆਂ ਆਲੇ ਦੁਆਲੇ ਤੋਂ ਘਰ ਕੀਤਾ ਹੋਇਆ ਹੈ। ਤਾਂ ਕੀ ਕਰਨਾ ਤੁਸੀਂ ਮੇਸ਼ ਰਾਸ਼ੀ ਵਾਲਿਆਂ ਨੇ? ਧਿਆਨ ਰੱਖਣਾ ਹੈ, ਕਾਲਾ ਨੀਲਾ ਹਰਾ ਰੰਗ ਨਹੀਂ ਪਾਉਣਾ ਤੇ ਬੱਚਿਆਂ ਨੂੰ ਕੁਝ ਨਾ ਕੁਝ ਦਿੰਦੇ ਰਹਿਣਾ ਜਦੋਂ ਤੱਕ ਬੁੱਧ 8ਵੇਂ ਸਥਾਨ 'ਚ ਹੈ, ਸੂਰਜ ਵੀ ਨਾਲ ਹੈ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਰਾਹੂ ਦਾ ਨਕਸ਼ਤਰ ਮਿੱਤਰ ਹੈ। ਮੋਟਾਪੇ ਨੂੰ ਲੈ ਕੇ ਅੱਜ ਚਿੰਤਾ ਵਧੀ, ਸੈਰ ਕਰੋ ਜੀ, ਜ਼ਰੂਰੀ ਹੈ, ਤਾਂ ਹੀ ਸੱਤਵੇਂ ਬੈਠਾ ਬੁੱਧ ਥੋੜ੍ਹੀਆਂ ਜਿਹੀਆਂ ਸਰੀਰਕ ਪਰੇਸ਼ਾਨੀਆਂ ਘੱਟ ਕਰੇਗਾ। ਤਾਂ ਸੈਰ ਕਰਨੀ ਹੈ ਜ਼ਰੂਰੀ, ਮੱਥੇ ਤੇ ਦੁੱਧ ਲਾਣਾ ਜ਼ਰੂਰੀ, ਇੱਕ ਦੁੱਧ ਦਾ ਪੈਕੇਟ ਅੱਜ ਤੁਸੀਂ ਮੰਦਰ ਰੱਖ ਦੇਣਾ ਹੈ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਅੱਜ ਮੈਡੀਟੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ ਜੀ। ਭਾਵੇਂ ਰਾਹੂ ਦਾ ਨਕਸ਼ਤਰ ਮਿੱਤਰ ਹੈ, ਪਰ ਅਜੀਬ ਜਿਹਾ ਡਰ, ਅਜੀਬ ਜਿਹਾ ਭੈ, ਮਤਲਬ ਸ਼ੱਕ ਦਿਮਾਗ 'ਚ ਐਵੇਂ ਹੀ ਘਰ ਕਰ ਜਾਏਗਾ। ਲਗਜ਼ਰੀ ਚੀਜ਼ਾਂ ਦਾ ਸੁੱਖ ਜ਼ਰੂਰ ਮਿਲੇਗਾ, ਗੱਡੀ ਗੁੱਡੀ ਆ ਜਾਏਗੀ, ਜੋ ਸੋਚਿਆ ਹੈ ਉਹ ਤੁਹਾਡਾ ਸਮੇਂ ਸਿਰ ਹਰ ਚੀਜ਼ ਹੋ ਜਾਣੀ ਹੈ, ਪਰ ਪਰਿਵਾਰ ਵਿੱਚ ਕੁਛ ਨਾ ਕੁਛ ਛੋਟੇ ਮੋਟੇ ਉਲਝੇਵੇਂ ਜਿਹੜੇ ਆ ਉਹ ਵੱਧ ਸਕਦੇ ਆ। ਤਾਂ ਕੀ ਕਰਨਾ ਤੁਸੀਂ? ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਚੰਦ ਮੰਗਲ ਲਗਨ 'ਚ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ 99 ਤੇ ਜਾ ਕੇ ਕੰਮ ਖਰਾਬ ਹੋ ਰਹੇ ਆ। ਮਾਨਸਿਕ ਪਰੇਸ਼ਾਨੀ ਨੇ ਡਿਪਰੈਸ਼ਨ ਦਿੱਤਾ ਪਿਆ ਹੈ, ਮਤਲਬ ਮਨ ਦੇ ਘੋੜੇ, ਦਿਮਾਗ ਦੇ ਘੋੜੇ ਇੱਧਰ ਉੱਧਰ ਭੱਜਦੇ ਪਏ ਆ ਤੇ ਐਂ ਲੱਗਦਾ ਕਿ ਰਸਤਾ ਜਿੱਦਾਂ ਬਲੌਕ ਜਿਹਾ ਹੋ ਰਿਹਾ। ਟੈਨਸ਼ਨ ਨਹੀਂ ਕਰਨੀ, ਉਸ ਤੋਂ ਬਾਅਦ ਗੁਰੂ ਦਾ ਨਕਸ਼ਤਰ ਆ ਜਾਣਾ, ਕੋਈ ਨਾ ਕੋਈ ਕੁਦਰਤ ਵੱਲੋਂ ਰਸਤਾ ਮਿਲ ਜਾਣਾ ਹੈ। ਪਾਣੀ ਦੇ ਵਿੱਚ ਅੱਜ ਥੋੜ੍ਹੀ ਜਿਹੀ ਹਲਦੀ ਪਾ ਕੇ ਇਸ਼ਨਾਨ ਕਰੋ। ਲਿਓ ਸਿੰਘ ਰਾਸ਼ੀ ਵਾਲਿਆਂ ਨੇ ਇੱਕ ਨਾਰੀਅਲ ਲੈਣਾ ਤੇ ਅੱਜ ਹਨੂਮਾਨ ਜੀ ਦੇ ਜ਼ਰੂਰ ਰੱਖ ਦੇਣਾ। ਰਾਹੂ ਤੁਹਾਡੇ 8ਵੇਂ ਸਥਾਨ ਵਿੱਚ ਹੈ, ਰਾਹੂ ਦਾ ਹੀ ਨਕਸ਼ਤਰ ਹੈ, ਤਾਂ ਬਚਾਅ 'ਚ ਹੀ ਬਚਾਓ ਵਾਲੀ ਸਥਿਤੀ 'ਚ ਅੱਜ ਬਚਾਅ ਰੱਖਣਾ ਹੈ। ਠੀਕ, ਸਭ ਤੋਂ ਜ਼ਰੂਰੀ ਕੀ ਹੈ? ਕੇਸਰ ਮੱਥੇ ਤੇ ਲਾ ਲੈਣਾ, ਦਿਨ ਵਧੀਆ ਹੋ ਜਾਏਗਾ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਰਾਹੂ ਦਾ ਨਕਸ਼ਤਰ ਹੈ ਮਿੱਤਰ ਹੈ, ਠੀਕ ਹੈ, ਮਿੱਤਰ ਹੈ, ਰਾਹੂ ਦੇ ਵੀ ਮਿੱਤਰ ਹੈ, ਉਹ 7ਵੇਂ ਸਥਾਨ 'ਚ ਹੈ। ਬ੍ਰਹਿਸਪਤ ਜੋ ਉਸ ਤੋਂ ਬਾਅਦ ਚੱਲੇਗਾ 9ਵੇਂ ਸਥਾਨ 'ਚ ਹੈ, ਉਸ ਦੀ 5ਵੀਂ ਦ੍ਰਿਸ਼ਟੀ ਕੇਤੂ ਤੇ ਪੈ ਰਹੀ ਹੈ। ਔਲਾਦ ਦੇ ਭਵਿੱਖ ਨੂੰ ਲੈ ਕੇ ਚਿੰਤਾਵਾਂ ਘਟਣ ਵਾਲੀਆਂ ਨੇ। ਪਤਨੀ ਪਤਨੀ ਵਿੱਚ, ਪਤੀ ਪਤਨੀ ਵਿੱਚ, ਜੀਵਨ ਸਾਥੀ ਨਾਲ ਕਹਿ ਸਕਦੇ ਹਾਂ ਥੋੜ੍ਹੀ ਸਿਹਤ ਖਰਾਬ, ਬੈਕ ਪੇਨ, ਪੇਟ 'ਚੋਂ ਗੈਸ ਤੰਗ ਕਰ ਸਕਦੀ ਹੈ। ਬਾਕੀ ਸਿਤਾਰੇ ਸ਼ੁਭ ਨੇ। ਅਗਰ ਥੋੜ੍ਹੀ ਸਿਹਤ ਖਰਾਬ ਹੋਵੇ ਤਾਂ ਅੱਜ ਮੰਗਲਵਾਰ ਵਾਲੇ ਦਿਨ ਤੁਸੀਂ ਥੋੜ੍ਹੀ ਮਸਰਾਂ ਦੀ ਦਾਲ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਵਿਰੋਧੀ ਦਬੇ ਰਹਿਣਗੇ, ਕਰਜ਼ਾ ਉਤਰਨ ਦੇ ਅਸਾਰ ਬਣਦੇ ਹੋਏ ਨਜ਼ਰ ਆਉਣਗੇ। ਪਰੇਸ਼ਾਨੀ ਭਾਵੇਂ ਕਿਸੇ ਤਰ੍ਹਾਂ ਦੀ ਵੀ ਹੋਵੇ, ਪਰ ਸ਼ੁੱਕਰ ਜੋ ਹੈ ਉਹ ਤੁਹਾਡਾ ਤੀਸਰੇ ਸਥਾਨ ਵਿੱਚ ਹੋਣ ਕਰਕੇ ਯਾਤਰਾ ਛੋਟੀ ਵੱਡੀ ਸਫਲਕਾਰੀ ਹੀ ਰਹੇਗੀ। ਘਰ 'ਚ ਮਹਿਮਾਨ ਆ ਵੀ ਸਕਦੇ ਆ ਤੇ ਤੁਸੀਂ ਕਿਤੇ ਜਾ ਵੀ ਸਕਦੇ ਹੋ ਕਿਸੇ ਨੂੰ ਮਿਲਣ ਵਾਸਤੇ। ਸਮਾਂ ਠੀਕ ਠਾਕ ਜਿਹਾ ਰਹੇਗਾ। ਥੋੜ੍ਹੀ ਕੈਸ਼ ਇਨ ਹੈਂਡ ਦੀ ਕਮੀ ਰਹੇਗੀ, ਪੈਸਾ ਕੰਮਕਾਰ ਠੀਕ ਠਾਕ ਰਹਿਣ ਵਾਲਾ ਹੈ, ਮਤਲਬ ਤੁਸੀਂ ਸਮਝ ਹੀ ਰਹੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਅੱਜ ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਥੋੜ੍ਹਾ ਧਿਆਨ ਰੱਖਣਾ ਹੀ ਚਾਹੀਦਾ। ਇੱਕ ਤੇ ਚੰਦਰ 8ਵੇਂ ਸਥਾਨ 'ਚ, ਦੂਜਾ ਰਾਹੂ ਦਾ ਨਕਸ਼ਤਰ, ਪਰੇਸ਼ਾਨੀ ਤਾਂ ਥੋੜ੍ਹੀ ਜਿਹੀ ਰਹੇਗੀ ਨਾ ਕੱਲ੍ਹ, ਯਾਨੀ ਕਿ 20 ਤਰੀਕ ਨੂੰ ਸਵੇਰੇ 8:30 ਵਜੇ ਤੱਕ। ਤਾਂ ਧਿਆਨ ਰੱਖੋ ਸਿਹਤ ਦਾ ਵੀ, ਕੰਮਕਾਰ ਦਾ ਵੀ, ਆਪਣਾ ਵੀ ਤੇ ਰਿਸ਼ਤਿਆਂ ਦਾ ਵੀ।
ਜਦੋਂ ਤੱਕ ਚੰਦਰ 8ਵੇਂ ਸਥਾਨ 'ਚ, ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ, ਨਾ ਹੀ ਦੁੱਧ ਪਾਣੀ ਦਾ ਦਾਨ ਕਰੋ। ਸੂਰਜ ਬੁੱਧ ਲਗਨ 'ਚ ਤੁਹਾਨੂੰ ਸੱਚਾਈ ਪਸੰਦ ਜ਼ਰੂਰ ਬਣਾ ਰਿਹਾ, ਪਰ ਵਾਧੂ ਖਰਚਿਆਂ ਕਰਕੇ ਥੋੜਾ ਅਨਬੈਲੈਂਸ ਸਥਿਤੀਆਂ ਹੋ ਰਹੀਆਂ ਨੇ। ਗੁੜ ਦਾ ਸੇਵਨ ਨਹੀਂ ਕਰਨਾ, ਰਾਤ ਨੂੰ ਮਿੱਠਾ ਤੇ ਦੁੱਧ ਬਿਲਕੁਲ ਨਹੀਂ ਪੀਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਵੀ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਘਰ ਵਿੱਚ ਅਲੱਗ ਹੋਣ ਵਾਲੇ ਹਾਲਾਤ ਪੈਦਾ, ਕੰਸਟਰਕਸ਼ਨ ਦਾ ਕੰਮ ਕਰਾਉਣਾ ਬਾਰੇ ਸਿਤਾਰੇ ਚੰਗੇ ਆ। ਪਾਣੀ ਜ਼ਿਆਦਾ ਵੇਸਟ ਨਾ ਕਰੋ, ਚੰਦਰ ਹੋਰ ਖਰਾਬ ਹੋ ਜਾਏਗਾ ਸੱਤਵੇਂ ਸਥਾਨ 'ਚ ਬੈਠਾ। ਸਿਹਤ ਸਹੀ ਨਹੀਂ ਹੈ ਤਾਂ ਅੱਜ ਮੰਗਲਵਾਰ ਵਾਲੇ ਦਿਨ ਆਪਣੇ ਤੋਂ ਇੱਕ ਨਾਰੀਅਲ ਵਾਰ ਕੇ ਮੰਦਰ ਜਾਂ ਜਲ ਪ੍ਰਵਾਹ ਕਰ ਆਓ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਸਿਤਾਰੇ ਠੀਕ ਨੇ ਜੀ, ਭਾਵੇਂ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣ ਰਿਹਾ, ਪਰ ਸਿਹਤ ਹੁਣ ਤੁਹਾਡੀ ਠੀਕ ਹੁੰਦੀ ਜਾਏਗੀ, ਸਾਥ ਸਭ ਦਾ ਮਿਲਦਾ ਜਾਏਗਾ, ਪਰਿਵਾਰ ਦਾ ਵੀ ਤੇ ਆਲੇ ਦੁਆਲੇ ਦਾ ਵੀ। ਪਰ ਕਿਸੇ ਨਾਲ ਇਦਾਂ ਦਾ ਪ੍ਰੋਮਿਸ ਨਾ ਕਰੋ ਜੋ ਪੂਰਾ ਨਹੀਂ ਕਰ ਸਕਦੇ। ਕੀ ਫਾਇਦਾ ਗੱਲਾਂ ਬਾਤਾਂ ਦੇ ਵਿੱਚ ਕਿਸੇ ਨੂੰ ਮੂਰਖ ਬਣਾਉਣ 'ਚ, ਹਨਾ? ਤਾਂ ਧਿਆਨ ਰੱਖੋ, ਉਨੀ ਕੁ ਗੱਲ ਬੋਲੋ ਜਿੰਨੀ ਕੁ ਲੱਗਦਾ ਕਿ ਤੁਹਾਨੂੰ ਸਾਹਮਣੇ ਵਾਲੇ ਲਈ ਜ਼ਰੂਰੀ ਹੈ ਜਾਂ ਬਿਜ਼ਨਸ ਕੰਮ ਕਾਰ ਲਈ ਜ਼ਰੂਰੀ ਹੈ। ਮਤਲਬ ਭੇਤ ਖੋਲ੍ਹਣੇ ਤੁਹਾਡੇ ਹੀ ਨੁਕਸਾਨ ਕਰਨਗੇ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਵਿਰੋਧੀਆਂ ਦੀਆਂ ਹਰਕਤਾਂ ਤੇ ਤੁਸੀਂ ਪੂਰੀ ਤਰ੍ਹਾਂ ਨਿਗਾਹ ਰੱਖ ਰਹੇ ਹੋ, ਪਰ ਵਿਰੋਧੀ ਤੁਹਾਡਾ ਨੁਕਸਾਨ ਕੁਝ ਨਹੀਂ ਕਰ ਪਾਉਣਗੇ। ਅਗਰ ਕਿਸੇ ਤੋਂ ਕੋਈ ਪੈਸੇ ਉਧਾਰ ਲਏ ਸੀ ਜਾਂ ਉਧਾਰ ਕਿਸੇ ਨੇ ਦੇਣੇ ਸੀ ਤਾਂ ਉਹਦੇ ਲਈ ਤੁਹਾਨੂੰ ਯਤਨ ਜ਼ਰੂਰ ਕਰਨੇ ਚਾਹੀਦੇ ਆ ਕਿ ਉਧਾਰ ਦਿੱਤੇ ਹੋਏ ਪੈਸੇ ਤੁਹਾਡੇ ਵਾਪਸ ਆ ਜਾਣ। ਹੁਣ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਮੰਗਲ ਜੋ ਹੈ ਤੁਹਾਡਾ, ਉਸ ਦੇ ਲਈ ਤੁਸੀਂ ਗਊਸ਼ਾਲਾ 'ਚ ਗਾਂ ਨੂੰ ਵੀ ਰੋਟੀ ਪਾ ਸਕਦੇ ਹੋ, ਹਰਾ ਚਾਰਾ ਦੇ ਸਕਦੇ ਹੋ। ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਸਰਕਾਰੀ ਦਰਬਾਰੇ ਨੇਮ ਫੇਮ ਲਈ ਸਿਤਾਰੇ ਚੰਗੇ, ਸਰਕਾਰੀ ਨੌਕਰੀ ਕਰਨ ਵਾਲਿਆਂ ਦਾ ਦਿਨ ਅੱਛਾ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜੀ ਸਾਹ ਦੀ ਪ੍ਰੋਬਲਮ ਕਿਸੇ ਨੂੰ ਹੋ ਸਕਦੀ ਹੈ, ਅਗਰ ਹੈ ਤਾਂ ਜੀਭ ਤੇ ਸ਼ਹਿਦ ਜ਼ਰੂਰ ਲਾਓ, ਠੀਕ ਹੈ। ਦੂਜੀ ਧਿਆਨ ਰੱਖਣ ਵਾਲੀ ਗੱਲ ਇਹ ਆ, ਕਿਉਂਕਿ ਉਸ ਤੋਂ ਬਾਅਦ ਬ੍ਰਹਿਸਪਤ ਦਾ ਨਕਸ਼ਤਰ ਹੋ ਜਾਏਗਾ, ਤਾਂ ਸਮੇਂ ਨੂੰ ਟਾਈਮ ਟੇਬਲ ਬਣਾ ਕੇ ਚੱਲੋ, ਮਤਲਬ ਹਰ ਚੀਜ਼ ਦਾ ਟਾਈਮ ਟੇਬਲ ਬਣਾ ਕੇ ਚੱਲੋਗੇ ਤਾਂ ਸਮਾਂ ਅੱਛੀ ਤਰ੍ਹਾਂ ਨਾਲ ਹਰ ਪਾਸੇ ਤੁਹਾਨੂੰ ਫਾਇਦਾ ਦੇ ਸਕਦਾ, ਠੀਕ ਆ। ਤੇ ਮੰਗਲ ਪੰਜਵੇਂ 'ਚ ਹੈ, ਕੁਛ ਪੇਟ ਦੀ ਪ੍ਰੋਬਲਮ ਚੱਲ ਰਹੀ ਹੈ ਤਾਂ ਤੁਸੀਂ ਅੱਜ ਕੁੱਤੇ ਨੂੰ ਰੋਟੀ ਵੀ ਪਾ ਸਕਦੇ ਹੋ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ ਅਸੀਂ ਹਰ ਤਰ੍ਹਾਂ ਨਾਲ, ਰੰਗ ਤਰੰਗ ਨਾਲ ਅਸੀਂ ਹਰ ਚੀਜ਼ ਨੂੰ ਸਹੀ ਨਤੀਜੇ ਤੇ ਪਹੁੰਚ ਸਕਦੇ ਹਾਂ। ਵਾਸਤੂ ਦੇ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਦੱਸਦੇ ਹੀ ਰਹਿੰਦੇ ਹਾਂ। ਛੋਟੀਆਂ ਚੀਜ਼ਾਂ ਮੀਨਸ ਭਾਵੇਂ ਕਿ ਗੱਲ ਛੋਟੀ ਹੋਵੇ ਚਾਹੇ ਵੱਡੀ ਹੋਵੇ, ਪਰ ਫਾਇਦਾ ਸੱਚ ਜਾਣੋ ਇਹਦਾ ਬਹੁਤ ਹੋ ਜਾਂਦਾ ਹੈ ਕਿ ਜਦੋਂ ਤੁਸੀਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹੋ ਤਾਂ ਸਮਝੋ ਕਿ ਉਹ ਸੋਨੇ ਤੇ ਸੁਹਾਗੇ ਵਰਗੀ ਗੱਲ ਹੋ ਹੀ ਜਾਂਦੀ ਹੈ। ਮਾਵਾਂ ਦੇ ਲਈ ਆਪਣੇ ਬੱਚਿਆਂ ਦਾ ਬੜਾ ਹੁੰਦਾ ਹੈ ਕਿ ਬੱਚਾ ਸਾਡਾ ਕਹਿਣਾ ਮੰਨੇ, ਬੱਚਾ ਸਾਡੇ ਕਹਿਣੇ 'ਚ ਰਵੇ ਤਾਂ ਵਧੀਆ ਗੱਲ ਹੈ। ਅਗਰ ਤੁਹਾਡਾ ਬੱਚਾ ਤੁਹਾਡਾ ਕਹਿਣਾ ਨਹੀਂ ਮੰਨ ਰਿਹਾ, ਇਹ ਸਾਰਿਆਂ ਲਈ ਹੀ ਹੈ, ਅਗਰ ਬੱਚਾ ਕਹਿਣਾ ਨਹੀਂ ਮੰਨ ਰਿਹਾ ਤਾਂ ਤੁਸੀਂ ਆਪਣੇ ਬੱਚੇ ਦੀ ਸੌਣ ਵਾਲੀ ਜਗ੍ਹਾ ਚੈੱਕ ਕਰੋ, ਕਿੱਥੇ ਸੌਂ ਰਿਹਾ। ਕਿਤੇ ਉਹ ਸਾਊਥ ਈਸਟ 'ਚ ਤਾਂ ਨਹੀਂ ਸੌਂ ਰਿਹਾ ਜਾਂ ਸਾਊਥ ਵੈਸਟ 'ਚ ਤਾਂ ਨਹੀਂ ਸੌਂ ਰਿਹਾ। ਮਤਲਬ ਸਾਊਥ ਈਸਟ ਮਤਲਬ ਪੂਰਬ ਦੱਖਣ ਕੋਨੇ 'ਚ ਜਾਂ ਪੂਰਬ ਪੱਛਮ ਕੋਨੇ 'ਚ, ਪੂਰਬ ਦੱਖਣ 'ਚ ਜਾਂ ਪੂਰਬ ਦੱਖਣ, ਹਾਂ ਪੂਰਬ ਦੱਖਣ ਜਾਂ ਪੂਰਬ ਪੱਛਮ 'ਚ, ਨਹੀਂ ਦੱਖਣ ਪੱਛਮ 'ਚ, ਸੌਰੀ, ਤਾਂ ਨਹੀਂ ਸੌਂ ਰਿਹਾ। ਦੱਖਣ ਪੱਛਮ 'ਚ ਸੌਣ ਵਾਲਾ ਬੱਚਾ ਤੁਹਾਡੇ 'ਤੇ ਹਾਵੀ ਤੇ ਆਪਣੇ ਆਪ ਨੂੰ ਜ਼ਿਆਦਾ ਇੰਟੈਲੀਜੈਂਟ ਦੱਸੇਗਾ। ਸਾਊਥ ਈਸਟ ਵਿੱਚ ਸੌਣ ਵਾਲਾ ਆਪਣੀ ਲਗਜ਼ਰੀ ਲਾਈਫ ਲਈ ਕੁਛ ਵੀ ਕਰੇਗਾ। ਮਾਂ ਦਾ ਕਹਿਣਾ ਨਹੀਂ ਮੰਨ ਰਿਹਾ ਤਾਂ ਮੰਗਲ ਸਾਊਥ ਵਾਲੀ ਜਗ੍ਹਾ 'ਤੇ ਉਸਨੂੰ ਨਾ ਸਵਾਓ। ਬੱਚਾ ਐਗਰੈਸ਼ਨ, ਗੁੱਸੇ ਵਾਲਾ ਤੇ ਹਰ ਗੱਲ 'ਤੇ ਟੋਕਾ ਟਾਕੀ ਕਰਨ ਵਾਲਾ ਹੋ ਜਾਏਗਾ, ਤਾਂ ਇਹ ਧਿਆਨ ਰੱਖੋ। ਤਾਂ ਬੱਚਾ ਅਗਰ ਮਾਂ ਦਾ ਕਹਿਣਾ ਨਹੀਂ ਮੰਨ ਰਿਹਾ, ਮਾਤਾ ਪਿਤਾ ਦਾ, ਤਾਂ ਕੀ ਕਰਨਾ ਤੁਸੀਂ? ਹਰ ਰੋਜ਼ ਸਵੇਰੇ ਉੱਠ ਕੇ ਬੱਚੇ ਦੇ ਮੱਥੇ 'ਤੇ ਦੁੱਧ ਲਾਓ, ਬੱਚੇ ਦਾ ਧਿਆਨ ਦੇ ਕੇ ਕੁੱਤੇ ਨੂੰ ਦੁੱਧ ਪਾਉਣਾ ਸ਼ੁਰੂ ਕਰੋ ਜਾਂ ਰੋਟੀ, ਦੁੱਧ, ਬਿਸਕੁਟ ਬੱਚੇ ਨੂੰ, ਕੁੱਤੇ ਨੂੰ ਪਾਓ। ਕੇਤੂ ਗਾਇਬ ਹੋ ਜਾਏਗਾ, ਅੱਛਾ ਹੋ ਜਾਏਗਾ, ਬੱਚਾ ਬਿਲਕੁਲ ਤੁਹਾਡਾ ਸਹੀ ਹੋ ਜਾਏਗਾ। ਠੀਕ ਹੈ ਜੀ, ਮਤਲਬ ਲੜੇਗਾ ਝਗੜੇਗਾ ਨਹੀਂ, ਕਾਫੀ ਫਰਕ ਪਏਗਾ, ਕਰਕੇ ਦੇਖੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।